ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਦੁੱਬਲੀ, ਬਰਵਾਲਾ ਚੀਮਾ, ਕੋਟ ਬੁੱਢਾ, ਪੱਟੀ ਮੋੜ, ਇੱਥੋਂ ਤੁਸੀਂ ਜਿਹੜਾ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ, ਪਹੁੰਚ ਕਰ ਸਕਦੇ ਜੋ। ਫੋਨ ਨੰਬਰ ਰਹੂਗਾ ਆਪਣਾ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ ਤਰੀਕ ਹੈਗੀ ਅੱਜ ਵੀਹ ਗਿਆਰਾਂ ਦੋ ਹਜ਼ਾਰ ਪੱਚੀ, ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ ਨੌ ਵਜੇ ਦਾ। ਅੱਜ ਤੁਹਾਨੂੰ ਇੱਕ ਬਿਲਕੁਲ ਬਹੁਤ ਸੋਹਣੀ ਵੱਡੀ ਮੱਝ ਤਾਜ਼ੀ ਸੂਈ ਆ ਦਿਖਾਵਾਂਗੇ। ਬਾਕੀ ਫਿਲਹਾਲ ਹਜੇ ਜਿਹੜੀ ਆਪਾਂ ਗੱਲਬਾਤ ਇਹਦੇ ਬਾਕੀ ਸਾਫ ਸੁਥਰੀ ਆ। ਫਿਲਹਾਲ ਆਪਾਂ ਇਹਦੀ ਜਿਹੜੀ ਗੱਲ ਕਰਨ ਲੱਗੇ ਆ, ਹੀਰੇ ਵੀਰ ਤੋਂ ਆਪਾਂ ਜਿਹੜੀ ਇਹਦੀ ਜਾਣਕਾਰੀ ਲਵਾਂਗੇ ਤੇ ਬਾਕੀ ਵੀਡੀਓ ਬਣਾਉਣ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਜੋ। ਵੀਡੀਓ ਤੁਹਾਡੀ ਲੋਕਲ ਏਰੀਆ ਜਿਹੜਾ ਜਿੰਨਾ ਵੀ ਕੋਈ ਦਸ ਬਾਰਾਂ ਪੰਦਰਾਂ ਵੀਹ ਕਿਲੋਮੀਟਰ ਤੱਕ ਫ੍ਰੀ ਬਣਾਈ ਜਾਊਗੀ, ਬਾਕੀ ਸਿਰਫ ਤੇਲ ਖਰਚਾ ਹੋਊਗਾ। ਕਿਸੇ ਨੇ ਕੋਈ ਐਡਵਰਟਾਈਜ਼ਮੈਂਟ ਕਰਾਉਣੀ ਹੋਵੇ, ਉਹ ਵੀ ਆਪਾਂ ਇੰਸਟਾਗ੍ਰਾਮ ਵਗੈਰਾ ਪੇਜ ਤੇ ਵੀ, ਫੇਸਬੁੱਕ ਤੇ ਵੀ, YouTube ਤੇ ਵੀ ਜਿਹੜੇ ਆਪਾਂ ਬਿਲਕੁਲ ਕਰਦੇ ਆ। ਕੋਈ ਚਾਰਜ ਨਹੀਂ ਲੈਂਦੇ ਆਪਾਂ, ਬਿਲਕੁਲ ਫ੍ਰੀ ਜਿਹੜੀ ਵੀਡੀਓ ਸ਼ੂਟ ਕਰਕੇ ਜਾਵਾਂਗੇ। ਤੇ ਕਰਦੇ ਆਪਾਂ ਗੱਲਬਾਤ ਹੀਰੇ ਵੀਰ ਨਾਲ। ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਠੀਕ ਵਧੀਆ ਵਧੀਆ ਜੀ।
ਹੋਰ ਠੀਕ ਠਾਕ ਜੀ? ਇਹ ਚਲੋ ਸ਼ੁਕਰ ਆ। ਤੇ ਹੀਰੇ ਵੀਰ, ਗੱਲ ਕਰੀਏ ਆਪਾਂ ਇਹਦੀ, ਕਿੰਨਵਾਂ ਸੂਆ?
ਇਹ ਭਾਜੀ ਦੂਸਰਾ ਸੂਆ।
ਦੂਸਰੇ ਸੂਏ ਦੇ ਵਿੱਚ ਆ।
ਹਾਂਜੀ, ਪਰਸੋਂ ਸ਼ਾਮ ਦੀ ਸੂਈ ਹੋਈ ਹੈ।
ਠੀਕ ਆ ਜੀ। ਦੁੱਧ ਕਿੰਨਾ ਇਹਦੇ ਥੱਲੇ ਹਾਜ਼ਰ ਹੁਣ?
ਅੱਜ ਪੰਜਵਾਂ ਡੰਗ ਨੂੰ ਆਪਾਂ ਚੋਇਆ, ਹੁਣ ਬੋਲਾ ਹੋਊਗਾ ਇਹਦੇ ਥੱਲੇ ਕੋਈ ਬਾਰਾਂ ਕਿਲੋ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਦੁੱਧ ਦੇ ਦੂਗੀ ਝੋਟੀ ਸੋਲਾਂ ਸਤਾਰਾਂ ਕਿਲੋ।
ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਆ। ਹੀਰੇ ਵੀਰ, ਹੁਣ ਚੋਈ ਆ ਕਿ ਚੋਣ ਵਾਲੀ ਆ?
ਚੋਆਈ ਚੋਈ ਹੋਈ ਉਹਨੇ ਬਸ ਜੀ, ਹਜੇ ਅੱਧਾ ਘੰਟਾ ਹੋਇਆ।
ਠੀਕ ਹੈ, ਠੀਕ ਆ ਜੀ।
ਹਾਂਜੀ
ਬਿਲਕੁਲ ਚੋਈ ਚਵਾਈ ਆ ਮੱਝ ਇਸ ਟਾਈਮ। ਬਾਕੀ ਕਰਮਾਂ ਵਾਲੀ ਪੰਡਾਂ ਦੀਆਂ ਪੰਡਾਂ ਜਿਹੜੀਆਂ ਥੱਲੇ ਪਾਉਂਦੀ ਆ। ਤੇ ਦੁੱਧ ਇਸ ਟਾਈਮ ਫਿਲਹਾਲ ਜਿਹੜਾ ਬੋਲਾ ਆਪਾਂ ਕਹਿ ਸਕਦੇ ਆ ਬਾਰਾਂ ਕਿਲੋ
ਹਾਂਜੀ, ਬਾਰਾਂ ਕਿਲੋ। ਮੰਨ ਲਓ ਵੀ ਏਡੀ ਮੱਝ ਨੂੰ ਸੋਲਾਂ ਸਤਾਰਾਂ ਕਿਲੋ ਕੀ ਆਂਦਾ, ਆਪਾਂ ਮਤਲਬ ਇਹਨਾਂ ਦੱਸਦੇ ਆ, ਦੱਸਣ ਨੂੰ ਹੋਰ ਵਪਾਰੀਆਂ ਭਾਵੇਂ ਵੀਹ ਆਖ ਕੇ ਮੂੰਹ ਨਾਲ ਬੋਲਣ ਲੱਗਿਆ ਨਾ।
ਵੱਧ ਚਾਹੀਦਾ ਹੀਰੇ ਵੀਰ ਜਿੰਨਾ। ਮੇਰੇ ਕੋਲ ਗੱਲ ਕਰੀਏ ਆਪਾਂ ਇਹਦੇ ਲੇਵੇ ਦੀ, ਬਣਤਰ ਦੀ, ਬਹੁਤ ਸੋਹਣੀ ਕੁਆਲਿਟੀ ਆ। ਪਿੱਛੇ ਜਿਹੜਾ ਸੂਹ ਨੂੰ ਲੇਵਾ ਜਿਹੜਾ ਟੱਚ ਹੋਣ ਦਿਆ ਕਰਮ ਵਾਲੀ ਦਾ, ਤੇ ਅੱਗੇ ਜਿਹੜਾ ਧੁੰਨ ਤੋਂ ਸ਼ੁਰੂ ਹੋ ਗਏ। ਤੇ ਚਵਾ ਕਿੱਦਾਂ ਦਾ ਹੀਰੇ ਵੀਰ?
ਚੁਆਈ ਤੇ ਇੱਕ ਨੰਬਰ ਚੁਆਈ ਤੇ ਇਹੋ ਜਿਹੀ ਕਿਤੇ ਸੌ ਚ ਇੱਕ ਮੱਝ ਹੁੰਦੀ।
ਠੀਕ ਹੈ ਜੀ। ਚਵਾਈ ਬਹੁਤ ਸੋਹਣੀ ਆ, ਸਾਫ ਸੁਥਰੀ ਆ, ਚੰਗੇ ਵੱਡੇ ਢਾਂਚੇ ਦੇ ਵਿੱਚ ਆ, ਜੰਮੀ ਪਲੀ ਆ, ਵੱਡੇ ਮਾਲੀਆਂ ਦਾ ਭੁਲੇਖਾ ਪਾਉਂਦੀ ਆ।
ਇਹ ਐਲਡੀ ਤੇ ਵਾਲਿਆਂ ਦੀ ਆ।
ਆ ਠੀਕ ਆ, ਵੀਰ ਨੇ ਪਹਿਲਾਂ ਵੀ ਗੱਲ ਕੀਤੀ ਸੀ ਵੀ ਐਲ ਡੀ ਐਫ ਵਾਲਿਆਂ ਦੀ ਆ ਲక్ష్ਮੀ ਡੇਅਰੀ ਫਾਰਮ।
ਇਹ ਇਹਨੂੰ ਕਨਫਰਮ ਨਹੀਂ ਆ ਵੀ ਉਹਦੇ ਮੋਦੀ ਦੀ ਜਾਂ ਦਾਰੇ ਦੀ ਆ।
ਠੀਕ ਆ ਜੀ।
ਹਾਂਜੀ।
ਬਾਕੀ ਜਿਹੜੇ ਭੁਲੇਖੇ ਆ ਇਹਦੇ, ਉਹ ਤਾਂ ਮੋਦੀ ਵਾਲੇ ਆ, ਕਿਉਂਕਿ ਪਿੱਠ ਪੁੜਾ ਜਿਹੜਾ ਉਹਦੇ ਵਾਲਾ ਲੱਗਾ ਵਾ। ਬਹੁਤ ਸੋਹਣੀ ਹੈ ਕਰਮਾਂ ਵਾਲੀ। ਬਾਕੀ ਜਿਹਦੇ ਕੋਲੇ ਵੀ ਜਾਵੇ ਉਹਨੂੰ ਲੈਣੀ ਆ ਕਰੇ।
ਠੰਡੀ ਸੀਲ ਬੜੀ, ਬੱਚਾ ਛੱਡੋ ਨਾ ਛੱਡੋ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਆ। ਵੀਰ ਦੱਸਣ ਦਿਆ ਵੀ ਚੁਆਈ ਚੂਈ ਇੱਕ ਨੰਬਰ ਆ। ਪੁੱਠੇ ਦੀ ਗੱਲ ਕਰੀਏ ਢਾਈ ਤਿੰਨ ਫੁੱਟ ਦਾ ਪੱਧਰ ਆ। ਦੇਖੋ ਜੀ, ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ, ਹਜੇ ਚੋਏ ਚੁਆਈ ਆ, ਸ਼ਾਮ ਤੱਕ ਜਿਹੜੀ ਇਹ ਬਿਲਕੁਲ ਪੰਡਾ ਪਾ ਜੂਗੀ ਕਰਮਾਂ ਵਾਲੀ। ਤੇ ਪਿੱਛੇ ਹੀਰੇ ਵੀਰ ਕੀ ਆ ਗਿਆ ਇਹਦੇ?
ਇਹਦਾ ਮਗਰ ਕਟਾ ਜੀ।
ਪਿੱਛੇ ਮੇਲ ਕਾਫ ਆ ਗਿਆ, ਕੱਟਾ ਆ ਗਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਸੋਹਣਾ ਕੱਟਾ, ਭਾਰੀ ਬਾਡੀ ਦੇ ਵਿੱਚ ਆ। ਚਲੋ ਕਈ ਵਾਰ ਇਨਸਾਨ ਤੋਂ ਗਲਤੀਆਂ ਹੁੰਦੀਆਂ, ਕਈ ਵਾਰ ਡਾਇਰੈਕਟ ਕ੍ਰਾਸ ਵੀ ਹੋ ਸਕਦੀ ਆ ਬਾਕੀ ਜਾਂ
ਡਾਇਰੈਕਟ ਨਹੀਂ, ਉਹ ਕਹਿੰਦਾ ਟੀਕਾ ਭਰਾਇਆ ਸੀ, ਆਪ ਘਰ ਨਹੀਂ ਉਹ ਤੇ ਡਾਕਟਰ ਦੀ ਗਲਤੀ ਆ ਵੀ ਟੀਕਾ ਕਿਹੋ ਜਿਹਾ, ਐਡੀ ਮੱਝ ਨੂੰ ਟੀਕਾ ਕਿਵੇਂ ਦਾ ਚਾਹੀਦਾ ਸੀ।
ਠੀਕ ਆ, ਠੀਕ ਆ ਜੀ, ਬਿਲਕੁਲ ਨੀਲੀ ਦਾ ਸੀਮਨ ਰੱਖਤਾ। ਬਾਕੀ ਜੇ ਨੀਲੀ ਦੀ ਵੀ ਗੱਲ ਕਰੀਏ, ਬਹੁਤ ਸੋਹਣਾ ਬੱਚਾ ਆਇਆ ਵਾ, ਅੱਖ ਉੱਖ ਬਹੁਤ ਸੋਹਣੀ ਆ, ਮਾਰਕਿੰਗ ਚੌਂ ਪੈਰਾਂ 'ਚ ਆ ਗਈ ਆ, ਪੁੱਠਾ ਚੰਗਾ ਕੱਟੇ ਦਾ ਵੀ। ਜੇ ਮਾਂ ਚੰਗੀ ਆ ਤਾਂ ਕੱਟੇ ਦੇ ਵੀ ਜਿਹੜੇ ਪੱਖ ਚੰਗੇ ਲੱਗੇ ਨੇ। ਤੇ ਬਾਕੀ ਬਹੁਤ ਸੋਹਣੀ ਆ ਕਰਮਾਂ ਵਾਲੀ, ਦੁੱਧ ਚੰਗੇ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ। ਹੀਰੇ ਵੀ ਕਿੰਨਾ ਕੁ ਦੇ ਜੂਗੀ ਦੁੱਧ?
ਇਹ ਸੋਲਾਂ ਸਤਾਰਾਂ ਕਿਲੋ ਤੇ ਦੇਊਗੀ ਆਰਾਮ ਨਾਲ।
ਸੋਲਾਂ ਸਤਾਰਾਂ ਤੋਂ ਵੱਧ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਇਹਨੂੰ। ਚਲੋ ਆਪਣੇ ਜਿੰਨੇ ਆਪਾਂ ਅੰਦਾਜ਼ਾ ਜਿਹੜਾ ਆਪਾਂ ਗੈਸ ਕਰਦੇ ਆ, ਅਠਾਰਾਂ ਵੀਹ ਲੀਟਰ ਨੂੰ ਇਹਨੂੰ ਆਮ ਨੂੰ।
ਐਡਾ ਪੇਟ ਪੋੜਾ ਕਿਤੇ ਆਮ ਮੱਝ ਨਹੀਂ ਹੁੰਦਾ।
ਸਹੀ ਗੱਲ ਆ, ਜੇ ਆਪਾਂ ਕੋਈ ਸੌ ਮੱਝ ਖਰੀਦਦੇ ਆ ਤਾਂ ਇੱਕ ਅੱਧੀ ਇਹੋ ਜਿਹੀ ਆਉਂਦੀ ਆ। ਚੰਗੀ ਆ ਕਰਮਾਂ ਵਾਲੀ। ਬਾਕੀ ਹੀਰੇ ਵੀਰ ਰੇਟ ਜਿਹੜਾ ਰੇਟ ਆ ਹੀਰੇ ਵੀਰ ਕਨਫਰਮ ਕਰੀਏ ਆਪਾਂ।
ਰੇਟ ਭਾਜੀ ਦਾ ਫੋਨ ਤੇ ਕਰਾਂਗੇ।
ਰੇਟ ਹੀਰਾ ਵੀਰ ਦੱਸਦਾ ਵੀ ਫੋਨ ਤੇ ਹੀ ਹੋਊਗਾ, ਕੋਈ ਵੀ ਸੱਜਣ ਹੱਥ ਪਾ ਸਕਦਾ ਵਾ। ਫੋਨ ਨੰਬਰ ਆਪਾਂ ਸਕਰੀਨ ਤੇ ਚੱਲਦਾ ਕਰ ਦਾਂਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।